ਜੀ ਅੱਜ ਵਿਚ- ਸਾਡੇ ਵਿਚਕਾਰ ਨਹੀਂ ਰਹੇ, ਜਿੱਥੇ ਅੱਜ ਉਹਨਾਂ ਦਾ ਅਹ, ਸੰਸਕਾਰ ਕੀਤਾ ਜਾਵੇਗਾ। ਉਹਨਾਂ ਦੀ ਸ਼ੌਪ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਸੋ ਦੇਖ ਰਹੇ ਜੈ ਗੁਰੂਦੇਵ ਦੇ ਨਾਂ ਤੇ ਭਾਈ ਉਹਨਾਂ ਨੇ ਸ਼ਾਪ ਜਿਹੜੀ ਆ ਖੋਲ੍ਹੀ ਸੀਗੀ। ਪਲੰਬਰ ਦਾ ਵਗੈਰਾ ਜਿਹੜਾ ਭਾਈ ਉਹਨਾਂ ਦਾ ਟਾਈਲਾਂ ਦਾ ਵਗੈਰਾ ਕੰਮ ਨੰਬਰ ਵਨ ਤੇ ਸੀਗਾ ਫਗਵਾੜੇ ਦੇ ਵਿੱਚ। ਕਾਫੀ Ravidassia Samaj ਦੀ ਆਨ ਸ਼ਾਨ ਤੇ ਪ੍ਰਚਾਰ ਪ੍ਰਸਾਰ ਹਮੇਸ਼ਾ ਜੈ ਗੁਰੂਦੇਵ ਦੇ ਨਾਂ ਤੇ ਭਾਜੀ ਹੁਣੀ ਕਰਦੇ ਹੁੰਦੇ ਸੀਗੇ। ਹਮੇਸ਼ਾ ਜਿਹੜਾ ਉਹਨਾਂ ਦਾ ਕਾਫੀ ਜਿਹੜਾ ਰੁਤਬਾ ਫਗਵਾੜੇ ਦੀ ਧਰਤੀ ਦੇ ਵਿੱਚ ਕਾਫੀ ਨਾਮ ਸਮਾਜ ਲਈ ਕਮਾਇਆ, ਜਿੱਥੇ ਜੈ ਗੁਰੂਦੇਵ ਦੇ ਨਾਂ ਤੇ ਭਾਈ ਉਹਨਾਂ ਨੇ ਸ਼ੌਪ ਖੋਲ੍ਹ ਕੇ ਜਿਹੜਾ Ravidassia Samaj ਲਈ ਬੜੀ ਵੱਡੀ ਮਾਣ ਵਾਲੀ ਗੱਲ ਆ ਕਿ ਅੱਜ ਸਾਡੇ ਵਿਚਕਾਰ ਭਾਜੀ ਹੁਣੀ ਨਹੀਂ ਰਹੇ, ਜੋ ਕਿ Ravidassia Samaj ਨੂੰ ਬਹੁਤ ਵੱਡਾ ਜਿਹੜਾ ਘਾਟਾ ਜਿਹੜਾ ਪੈ ਚੁੱਕਿਆ, ਜਿੱਥੇ ਰ- ਅਹ ਹਮੇਸ਼ਾ ਜਿਹੜਾ ਫਗਵਾੜੇ ਦੀ ਧਰਤੀ ਤੇ ਲੰਗਰ ਵਗੈਰਾ ਜਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਚਾਰ ਪ੍ਰਸਾਰ ਹਮੇਸ਼ਾ ਕਰਦੇ ਰਹਿੰਦੇ ਸੀਗੇ। ਤੇ ਅੱਜ ਉਹਨਾਂ ਦੀ ਸ਼ੌਪ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜੋ ਸ਼ੌਪ ਉਹਨਾਂ ਦੀ ਅੱਜ ਬੰਦ ਪਈ ਆ। ਬਹੁਤ ਮਨ ਨੂੰ ਦੁੱਖ ਲੱਗਾ ਕਿ ਇਸ ਸ਼ੌਪ ਤੇ ਆ ਕੇ ਅਸੀਂ ਹਮੇਸ਼ਾ ਭਾਈ ਉਹਨਾਂ ਦੇ ਨਾਲ ਬੈਠਦੇ ਹੁੰਦੇ ਸੀਗੇ ਤੇ ਦੁੱਖ ਸਾਂਝੇ ਕਰਦੇ ਹੁੰਦੇ ਸੀ ਸਮਾਜ ਦੇ ਪ੍ਰਤੀ ਜਿਹੜੇ ਆ। ਸੋ ਤਸਵੀਰਾਂ ਦੇਖਦੇ ਹੋ ਤੁਸੀਂ ਫਗਵਾੜੇ ਤੋਂ, ਜਿੱਥੇ ਜੈ ਗੁਰੂਦੇਵ ਦੇ ਨਾਂ ਤੇ ਭਾਜੀ ਉਹਨਾਂ ਨੇ ਸ਼ੌਪ ਖੋਲ੍ਹੀ ਸੀ। ਹਮੇਸ਼ਾ ਅਸੀਂ ਆਉਂਦੇ ਜਾਂਦੇ ਭਾਜੀ ਉਹਨਾਂ ਦੀ ਸ਼ੌਪ ਤੇ ਰਹਿੰਦੇ। ਫਗਵਾੜੇ ਕੋਈ ਵੀ ਕੰਮ ਕਾਰ ਹੁੰਦਾ ਸੀਗਾ ਤੇ ਜਾਂ ਆਪਾਂ ਕਿਸੇ ਇੰਟਰਵਿਊ ਵਗੈਰਾ ਜਾਂ ਕਿਸੇ ਕਵਰੇਜ ਕਰਨ ਵਾਸਤੇ ਫਗਵਾੜੇ ਦੀ ਧਰਤੀ ਆਉਣਾ ਤੇ ਭਾਜੀ ਉਹਨਾਂ ਨੂੰ ਜ਼ਰੂਰ ਮਿਲ ਕੇ ਜਾਣਾ। ਜੇਕਰ ਭਾਜੀ ਉਹਨਾਂ ਦੇ ਨਾਲ ਮੁਲਾਕਾਤ ਨਹੀਂ ਹੁੰਦੀ ਸੀਗੀ ਤੇ ਭਾਜੀ ਹੋਣੀ ਫਿਰ ਬਹੁਤ ਨਾਰਾਜ਼ ਹੁੰਦੇ ਸੀਗੇ ਕਿ ਕਿ ਤੁਸੀਂ ਸਾਨੂੰ ਮਿਲ ਕੇ ਨਹੀਂ ਗਏ। ਅੰਨਾ ਭਾਜੀ ਹੋਣੀ ਸਾਡੇ ਨਾਲ ਪਿਆਰ ਮੁਹੱਬਤ ਅ, ਕਮਾਇਆ ਸੀਗਾ। ਤੇ ਅੱਜ ਹੁਸ਼ਿਆਰਪੁਰ ਤੋਂ ਅਸੀਂ ਖੁਦ ਭਾਜੀ ਉਹਨਾਂ ਦੇ ਸੰਸਕਾਰ ਤੇ ਆਏ ਹਾਂ, ਜਿੱਥੇ ਦੁੱਖ ਪਰਿਵਾਰ ਦੇ ਨਾਲ ਸਾਂਝਾ ਕਰ ਰਹੇ ਹਾਂ। ਉਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਫਗਵਾੜੇ ਤੋਂ, ਜੈ ਗੁਰੂਦੇਵ ਦੇ ਨਾਂ ਤੇ ਭਾਜੀ ਉਹਨਾਂ ਨੇ ਸ਼ੌਪ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਅੱਜ ਉਹਨਾਂ ਦੀ ਸ਼ੌਪ ਜਿਹੜੀ ਆ ਬੰਦ ਆ, ਬਹੁਤ ਦੁਖੀ ਹੋਇਆ ਬੰਦ ਦੇਖ ਕੇ ਕਿ ਭਾਜੀ ਉਹਨੇ ਹਮੇਸ਼ਾ ਜਿਹੜੇ ਇਸ ਸ਼ੌਪ ਤੇ ਹਮੇਸ਼ਾ ਜਿਹੜਾ ਭਾਜੀ ਹੁਣੀ ਬੈਠਦੇ ਉੱਠਦੇ ਹੁੰਦੇ ਸੀਗੇ। ਤੇ ਦੱਸਦੀ ਕਿ ਭਾਜੀ ਉਹਨਾਂ ਦੀਆਂ ਦੋ ਬੇਟੀਆਂ ਦੀ ਆ, ਬਿਲਕੁਲ ਛੋਟੀਆਂ ਬੇਟੀਆਂ, ਹਾਲੇ ਤੇਰਾਂ ਚੌਦਾਂ ਸਾਲ, ਪੰਦਰਾਂ ਸਾਲ ਦੇ ਲਗਭਗ ਬੇਟੀਆਂ ਦੋ, ਤੇ ਘਰ ਦੇ ਵਿੱਚ ਬਹੁਤ ਮੁਸ਼ਕਲ ਹੋਵੇਗੀ ਕਮਾਉਣ ਵਾਸਤੇ ਵੀ। ਭਾਜੀ ਉਹਨੇ ਇਕੱਲੇ ਸੀਗੇ।
ਸੋ ਮਨ ਬਹੁਤ ਦੁਖੀ ਹੋਇਆ ਭਾਜੀ ਉਹਨਾਂ ਦੇ ਨਾਲ। ਹਮੇਸ਼ਾ ਜਿਹੜਾ ਰਾਸਤੇ ਦੇ ਵਿੱਚ ਰੁਕਦੇ ਹੁੰਦੇ ਸੀ, ਬੈਠਦੇ ਹੁੰਦੇ ਸੀਗੇ ਤੇ ਕਾਫੀ ਭਾਜੀ ਉਹਨੇ ਲੰਗਰ ਵਗੈਰਾ ਦੀ ਜਿਹੜਾ Ravidassia Samaj ਲਈ ਹਮੇਸ਼ਾ ਜਿਹੜਾ ਕਿ ਇੱਕ ਸੌ ਅੱਠ ਸੰਤ ਰਾਮਾਨੰਦ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹੋਵੇ ਜਾਂ ਜਨਮ ਦਿਹਾੜਾ ਹੋਵੇ ਜਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਹੋਵੇ ਜਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਹਾੜਾ ਹੋਵੇ, ਜਨਮ ਦਿਨ ਹੋਵੇ ਜਾਂ ਪ੍ਰੀਨਿਰਵਾਣ ਦਿਵਸ ਹੋਵੇ, ਤੇ ਹਮੇਸ਼ਾ ਭਾਜੀ ਹੁਣੀ ਵੱਧ ਚੜ੍ਹ ਕੇ ਜਿਹੜਾ ਪ੍ਰਚਾਰ ਪ੍ਰਸਾਰ ਕਰਦੇ ਹੁੰਦੇ ਸੀਗੇ। ਅੱਜ ਉਹਨਾਂ ਦੀ ਸ਼ੋਪ 'ਤੇ ਦੇਖ ਕੇ ਮਨ ਬਹੁਤ ਦੁਖੀ ਹੋਇਆ। ਸਮਾਜ ਨੂੰ ਬਹੁਤ ਵੱਡਾ ਜਿਹੜਾ ਘਾਟਾ ਪਿਆ, ਜਿੱਥੇ ਅੱਜ Ravidassia Samaj ਦੇ ਵਿੱਚ
ਬਹਿ ਜਾਓ ਕੋਈ।
ਸੋ ਉਹਨਾਂ ਦੀ ਸ਼ੋਪ 'ਤੇ ਜਿਹੜੇ ਵੱਖ-ਵੱਖ ਜਿਹੜੇ ਆ ਇਲਾਕਿਆਂ ਤੋਂ ਜਿਹੜੇ ਉਹਨਾਂ ਦੇ ਸੱਜਣ ਮਿੱਤਰ ਆ ਰਹੇ ਆ, ਪਰਿਵਾਰ ਦੇ ਵਿੱਚ ਦੁੱਖ ਸਾਂਝਾ ਕਰ ਰਹੇ ਆ। ਸੋ ਜੁੜੇ ਰਹੋ ਪੇਜ ਦੇ ਨਾਲ, ਨਵੀਂ ਵੀਡੀਓ ਜਲਦ ਲੈ ਕੇ ਸਾਂਝੀ ਕਰਾਂਗੇ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਜਿਹੜੀਆਂ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਗੇਟ ਸਾਹਮਣੇ ਬਣਿਆ ਹੋਇਆ, ਉਸ ਦੇ ਬਿਲਕੁਲ ਸਾਹਮਣੇ ਜਿਹੜਾ ਜੈ ਗੁਰਦੇਵ ਦੇ ਨਾਂ ਤੇ ਭਾਜੀ ਹੋਰਾਂ ਨੇ ਸ਼ੋਪ ਜਿਹੜੀ ਆ ਖੋਲ੍ਹੀ ਹੋਈ ਸੀ। ਸੋ ਦੇਖ ਰਹੇ ਹੋ ਤੁਸੀਂ ਬਹੁਤ ਵੱਡਾ ਜਿਹੜਾ ਸ਼ੋਰੂਮ ਇੱਕ ਚਾਰ ਦੁਕਾਨਾਂ ਦੇ ਲਗਭਗ ਸ਼ੋਰੂਮ ਜਿਹੜਾ ਇਹ ਖੋਲ੍ਹਿਆ ਹੋਇਆ ਸੀਗਾ, ਜਿਹੜਾ ਕਾਫੀ ਭਾਜੀ ਉਹਨਾਂ ਦਾ ਨਾਮ ਕਮਾਇਆ ਸੀਗਾ, ਰੁਤਬਾ ਕਾਫੀ ਭਾਜੀ ਉਹਨਾਂ ਦਾ ਉੱਚਾ ਸੀਗਾ। ਹਮੇਸ਼ਾ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਚਾਰ ਪ੍ਰਸਾਰ ਕਰਦੇ ਰਹਿੰਦੇ ਹੁੰਦੇ ਸੀ। ਸੋ ਤਸਵੀਰਾਂ ਦੇਖ ਰਹੇ ਹੋ ਤੁਸੀਂ ਫਗਵਾੜੇ ਤੋਂ। ਮਨ ਬਹੁਤ ਦੁਖੀ ਹੋਇਆ। ਸੋ ਜਿੰਨੇ ਵੀ ਫਗਵਾੜੇ ਦੇ ਲਗਭਗ ਜਿੰਨੇ ਵੀ ਸਾਥੀ ਹੈਗੇ ਆ ਤੇ ਜ਼ਰੂਰ ਭਾਜੀ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ। ਅੱਜ ਜਿਹੜਾ ਉਹਨਾਂ ਦਾ ਸੰਸਕਾਰ ਲਗਭਗ ਦੋ ਵਜੇ ਦੇ ਤਕਰੀਬਨ ਕਰਨਾ ਆ ਤੇ ਜਿਹੜੀ ਉਹਨਾਂ ਦੀ ਡੈੱਡ ਬੋਡੀ ਸਿਵਲ ਹਸਪਤਾਲ ਰੱਖੀ ਗਈ ਹੈ। ਦੱਸਦੀ ਕਿ ਭਾਜੀ ਉਹਨਾਂ ਨੂੰ ਜਿਹੜਾ ਅਟੈਕ ਆਇਆ ਸੀਗਾ, ਬਿਲਕੁਲ ਠੀਕ ਠਾਕ ਸੀ, ਕੋਈ ਵੀ ਬਿਮਾਰੀ ਭਾਜੀ ਉਹਨਾਂ ਨੂੰ ਨਹੀਂ ਸੀਗੀ, ਬਿਲਕੁਲ ਤੰਦਰੁਸਤ ਸੀਗੇ। ਇੱਕ ਤਾਂ ਬੰਦਾ ਕਹਿ ਸਕਦਾ ਬੰਦਾ ਬਿਮਾਰ ਠਮਾਰ ਹੋਵੇ, ਚਲੋ ਕੋਈ ਗੱਲ ਨਹੀਂ, ਪਰ ਭਾਜੀ ਉਹਨਾਂ ਦੀ ਹਾਲੇ ਉਮਰ ਦੀ ਲਗਭਗ ਪੈਂਤੀ ਛੱਤੀ ਸਾਲ ਦੇ ਲਗਭਗ ਸੀ, ਇੰਨੀ ਉਮਰ ਵੀ ਨਹੀਂ ਸੀਗੀ। ਸੋ Ravidassia Samaj ਲਈ ਇਹ ਖਬਰ ਆ ਕਿ Ravidassia Samaj ਲਈ ਹਮੇਸ਼ਾ ਸੰਘਰਸ਼ ਕਰਦੇ ਆ ਰਹੇ ਆ।
ਸੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਫਗਵਾੜੇ ਤੋਂ। ਜੈ ਗੁਰੂਦੇਵ ਦੇ ਨਾਂ ਤੇ ਭਾਜੀ ਉਹਨਾਂ ਨੇ ਸ਼ਾਪ ਜਿਹੜੀ ਆ ਓਪਨ ਕੀਤੀ ਹੋਈ ਸੀ, ਅੱਜ ਸਾਡੇ ਵਿਚਕਾਰ ਨਹੀਂ ਰਹੇ। ਇਹ ਬਹੁਤ ਵੱਡਾ ਜਿਹੜਾ ਘਾਟਾ ਸਮਾਜ ਨੂੰ ਜਿਹੜਾ ਪਿਆ, ਜਿੱਥੇ ਅੱਜ ਦੁਖਦਾਇਕ ਖਬਰ ਸੁਣਨ ਨੂੰ ਜਦੋਂ ਮਿਲੀ ਕਿ ਸਵੇਰੇ ਸਾਨੂੰ ਕਾਲ ਆਈ, ਜਿਹੜੇ ਉਹਨਾਂ ਦੀ ਸ਼ਾਪ ਤੇ ਜਿਹੜੇ ਆ ਲੱਗੇ ਹੋਏ ਸੀ ਮੈਡਮ ਸੁਨੀਤਾ ਜੀ, ਉਹਨਾਂ ਦੀ ਕਾਲ ਸਵੇਰੇ ਜਦੋਂ ਆਈ ਤੇ ਉਹਨਾਂ ਨੇ ਸਾਨੂੰ ਦੱਸਿਆ, ਮਨ ਬਹੁਤ ਦੁਖੀ ਹੋਇਆ ਤੇ ਉਸੇ ਵਕਤ ਜਿਹੜਾ ਅਸੀਂ ਫਗਵਾੜੇ ਵੱਲ ਤੁਰ ਪਏ ਤੇ ਭਾਜੀ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਜਲਦ ਸਾਂਝਾ ਕਰਾਂਗੇ। ਸੋ Ravidassia Samaj ਦੀ ਆਨ ਸ਼ਾਨ ਤੇ ਰਵਿਦਾਸੀਆ ਧਰਮ ਦਾ ਪ੍ਰਚਾਰ ਪ੍ਰਸਾਰ ਹਮੇਸ਼ਾ ਜੈ ਗੁਰੂਦੇਵ ਦੇ ਨਾਂ ਤੇ। ਦੇਖੋ ਭਾਜੀ ਉਹਨਾਂ ਨੇ ਕਿੰਨਾ ਖੂਬਸੂਰਤ ਲਿਖਾਇਆ ਹੋਇਆ ਹੈ ਜੈ ਗੁਰੂਦੇਵ ਸੈਨੇਟਰੀ ਸਟੋਰ। ਥੱਲੇ ਭਾਜੀ ਉਹਨਾਂ ਦਾ ਕੰਟੈਕਟ ਨੰਬਰ ਆ ਅਠਾਨਵੇਂ ਇੱਕ ਚੁਰੰਜਾ ਤਿੰਨ ਸੌ ਸੱਠ, ਭਾਜੀ ਉਹਨਾਂ ਦਾ ਫੋਨ ਨੰਬਰ ਆ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ ਫਗਵਾੜੇ ਤੋਂ। Ravidassia Samaj ਦੀ ਹਮੇਸ਼ਾ ਹਿੱਕ ਠੋਕ ਕੇ ਭਾਜੀ ਉਹਨੀ ਖੜੇ ਹੁੰਦੇ ਸੀਗੇ, ਹਮੇਸ਼ਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਚਾਰ ਪ੍ਰਸਾਰ ਕਰਦੇ ਰਹਿੰਦੇ ਸੀਗੇ। ਕਾਫੀ ਨਾਮ ਜਿਹੜਾ ਭਾਜੀ ਉਹਨਾਂ ਨੇ ਫਗਵਾੜੇ ਦੀ ਧਰਤੀ ਤੋਂ ਕਮਾਇਆ, ਜਿੱਥੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਚਾਰ ਪ੍ਰਸਾਰ ਦੀ ਹਮੇਸ਼ਾ ਕਰਦੇ ਰਹਿੰਦੇ ਸੀ। ਭਾਜੀ ਉਹਨਾਂ ਨੇ ਕਾਫੀ ਜਿਹੜੇ ਲੰਗਰ ਵਗੈਰਾ ਜੀ ਜਿਹੜੇ ਆ ਲਗਾਉਂਦੇ ਹੁੰਦੇ ਸੀਗੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਆ ਜਾਵੇ, ਬਾਬਾ ਸਾਹਿਬ ਜੀ ਦਾ ਜਨਮ ਦਿਨ ਆ ਜਾਵੇ, ਸੰਤ ਰਾਮਾਨੰਦ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹੋਵੇ, ਹਮੇਸ਼ਾ ਵੱਧ ਚੜ੍ਹ ਕੇ ਜਿਹੜਾ ਭਾਜੀ ਉਹਨੀ ਸਹਿਯੋਗ ਜਿਹੜਾ ਸਮਾਜ ਪ੍ਰਤੀ ਕਰਦੇ ਰਹਿੰਦੇ ਹੁੰਦੇ ਸੀਗੇ। ਦੇਖ ਸਕਦੇ ਹੋ ਤੁਸੀਂ ਜੈ ਗੁਰਦੇਵ ਨਾਮ ਦੀ ਸ਼ੌਪ ਭਾਜੀ ਉਹਨਾਂ ਨੇ ਖੋਲ੍ਹੀ ਹੋਈ ਆ। ਸੋ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ ਤੇ ਨਾਲ ਨਾਲ ਕਮੈਂਟ ਕਰਕੇ ਆਪਣੇ ਸੁਝਾਅ ਜ਼ਰੂਰ ਦਿਓ ਕਿ ਇਸ ਤਰ੍ਹਾਂ ਦੇ ਸਮਾਜ ਦੇ ਵਿੱਚ ਸਾਡੇ ਹਮਦਰਦ ਭਾਜੀ ਹੁਣੀ ਹਮੇਸ਼ਾ ਜੀ ਰਹੇ ਆ। ਹਮੇਸ਼ਾ ਜਿਹੜਾ ਭਾਜੀ ਨੇ ਆਉਂਦੇ ਜਾਂਦੇ ਰਹਿੰਦੇ ਸੀ। ਹੁਸ਼ਿਆਰਪੁਰ ਦੀ ਜਦੋਂ ਆਉਂਦੇ ਸੀਗੇ, ਇੱਕ ਵਾਰੀ ਦੋ ਵਾਰੀ ਭਾਜੀ ਹੁਣੀ ਸਿਰਫ ਮਿਲੇ ਸੀਗੇ ਤੇ ਹੁਸ਼ਿਆਰ ਫਗਵਾੜੇ ਅਸੀਂ ਜਦੋਂ ਵੀ ਆਉਂਦੇ ਹੁੰਦੇ ਸੀ ਭਾਜੀ ਉਹਨਾਂ ਨੂੰ ਜ਼ਰੂਰ ਮਿਲ ਕੇ ਜਾਂਦੇ ਹੁੰਦੇ ਸੀਗੇ। ਨਾਲ ਸਾਡੀ ਟਵੰਟੀ ਟੂ ਨਿਊਜ਼ ਦੇ ਜੱਸੀ ਗੁੱਡੂ ਭਾਜੀ ਹੁਣੀ, ਉਹਦੀ ਹਮੇਸ਼ਾ ਜਿਹੜੇ ਆ ਜਦੋਂ ਵੀ ਸਾਡੇ ਨਾਲ ਆਉਂਦੇ ਹੁੰਦੇ ਸੀਗੇ, ਹਮੇਸ਼ਾ ਭਾਜੀ ਉਹਨਾਂ ਦੇ ਨਾਲ ਜਿਹੜੀ ਆ ਮੁਲਾਕਾਤ ਕਰਦੇ ਰਹਿੰਦੇ ਹੁੰਦੇ ਸੀਗੇ। ਇੰਟਰਵਿਊ ਦੀ ਵਗੈਰਾ ਭਾਜੀ ਉਹਨਾਂ ਦੀਆਂ ਅਸੀਂ ਹਮੇਸ਼ਾ jan punjabi news 'ਤੇ ਚਲਾਈਆਂ ਹੋਈਆਂ। ਤੁਸੀਂ ਦੇਖ ਸਕਦੇ ਹੋ ਕਿੰਨਾ ਭਾਜੀ ਉਹਨਾਂ ਦਾ ਰੁਤਬਾ ਉੱਚਾ ਸੀਗਾ, ਕਿੰਨਾ ਭਾਜੀ ਉਹਨਾਂ ਨੇ ਨਾਮ ਕਮਾਇਆ ਸੀਗਾ ਸਮਾਜ ਪ੍ਰਤੀ। ਸੋ ਸੋ ਜਿੰਨੇ ਵੀ ਕਮੈਂਟ ਕਰਨ ਵਾਲੇ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਧੰਨਵਾਦ ਕਰਦੇ ਹਾਂ। ਦੇਖ ਸਕਦੇ ਹੋ ਉਹਨਾਂ ਦੀ ਸ਼ੌਪ ਦੀਆਂ ਦੁਕਾਨ ਦੁਕਾਨ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ, ਜੈ ਗੁਰਦੇਵ ਦੇ ਨਾਂ ਤੇ ਭਾਜੀ ਉਹਨਾਂ ਨੇ ਸ਼ੌਪ ਜਿਹੜੀ ਖੋਲ੍ਹੀ ਹੋਈ ਸੀ। ਇਸ ਵਕਤ ਜਿਹੜੀ ਸ਼ੌਪ ਜਿਹੜੀ ਆ ਬੰਦ ਪਈ ਹੋਈ ਆ। ਇੱਕ ਹੋਰ ਸਾਥੀਓ ਗੱਲ ਦੱਸਦੇ ਆ ਕਿ ਭਾਜੀ ਉਹਨਾਂ ਨੇ ਜਿਹੜੇ ਆ ਕੁੱਤੇ ਵਗੈਰਾ ਰੱਖੇ ਹੋਏ ਸੀਗੇ, ਜਿਹੜੇ ਇਹਨਾਂ ਨੂੰ ਹਮੇਸ਼ਾ ਜਿਹੜਾ ਅੱਧਾ ਕਿਲੋ ਦੁੱਧ ਜਿਹੜਾ ਭਾਜੀ ਹੁਣੀ ਡੇਲੀ ਇਹਨਾਂ ਨੂੰ ਪਾਉਂਦੇ ਹੁੰਦੇ ਸੀਗੇ। ਦੋ ਕੁੱਤੇ ਸੀਗੇ ਰੱਖੇ ਹੋਏ ਤੇ ਅੱਧਾ ਕਿਲੋ ਦੁੱਧ ਇੱਕ ਵਾਸਤੇ ਇਹਦੇ ਵਾਸਤੇ ਹੁੰਦਾ ਸੀ, ਇਕੱਲੇ ਵਾਸਤੇ ਇਹਦਾ ਸ਼ਾਮ ਵਾਸਤੇ। ਤੇ ਇੱਕ ਫਿਰ ਉਹ ਕੁੱਤਾ ਜਿਹੜਾ ਹੁਣ ਆਲੇ ਦੁਆਲੇ ਚੱਲ ਜਾਂਦਾ ਹੁੰਦਾ ਸੀਗਾ, ਫਿਰ ਉਹਨੂੰ ਵੀ ਬਾਅਦ 'ਚ ਭਾਜੀ ਹੁਣੀ ਲਿਆ ਕੇ ਪਾਉਂਦੇ ਹੁੰਦੇ ਸੀਗੇ, ਕਿਉਂਕਿ ਇਹ ਘੱਟੇ ਰਹਿੰਦਾ ਹੁੰਦਾ ਸੀ। ਜਿਹੜਾ ਇਹ ਕੁੱਤਾ ਜਿਹੜਾ ਭਾਜੀ ਉਹਨਾਂ ਦੇ ਬਹੁਤ ਨਜ਼ਦੀਕੀ ਰਹਿੰਦਾ ਹੁੰਦਾ ਸੀਗਾ। ਕਿਲੋ ਦੁੱਧ ਲਗਭਗ ਜਿਹੜਾ ਭਾਜੀ ਉਹਨਾਂ ਦਾ ਡੇਲੀ ਜਿਹੜਾ ਜਾਨਵਰਾਂ ਨੂੰ।
ਲੈ ਕੇ ਚੱਲੇ ਭਾਈ ਦੀ ਬੋਡੀ ਲੈ ਕੇ ਚੱਲੇ।
ਸੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਸੋ ਮਿਲਦੇ ਹਾਂ ਦੁਬਾਰਾ। ਜੈ ਗੁਰਦੇਵ ਜੀ।
ਉਹ ਇੱਕ ਭਾਈ ਦੀ ਬੋਡੀ ਲੈ ਕੇ ਚੱਲੇ।